ਬਾਪੂ 4 4.5 ਕਿੱਲੇ ਜ਼ਮੀਨ ਦਾ ਮਾਲਕ ਸੀ, ਜ਼ਮੀਨ ਵੀ ਵਿਕ ਗਈ, ਐਂ ਹੀ ਲੁੱਟ ਲਈ, ਐਂ ਹੀ ਲੁੱਟ ਲਈ ਲੋਕਾਂ ਨੇ। ਅੱਜ ਕੱਖੋਂ ਹੌਲਾ ਹੋ ਗਿਆ, ਆਪਦੇ ਪਿੰਡ ਦੇ ਵਿੱਚ ਹੀ ਸੜਕਾਂ ਤੇ ਰੁਲ ਰਿਹਾ ਸੀ। ਘਰ ਸੀ ਜਿਹੜਾ, ਥਾਂ ਸੀ ਜਿਹੜਾ ਘਰ ਵਾਲਾ ਰਹਿਣ ਵਾਲਾ, ਉਹ ਵੀ ਵੇਚ ਕੇ ਭਰਾਵਾਂ ਨੇ ਵੰਡ ਲਿਆ, ਪਰ ਅੱਜ ਦੁੱਖ ਵੰਡਾਉਣ ਵਾਲਾ ਕੋਈ ਨਹੀਂ ਬਚਿਆ।
ਮੈਨੂੰ ਇਹ ਮਾਰ ਦੇਣ ਲੱਗੇ, ਮੈਂ ਤਾਂ ਹੀ ਪੈਲੀ ਵੇਚੀ।
ਕੌਣ ਮਾਰਨ ਲੱਗੇ ਸੀ ਬਾਪੂ?
ਨਾਲ ਦੇ ਜੀ।
ਨਾਲ ਦੇ ਕੌਣ ਬਾਪੂ? ਭਰਾ?
ਹਾਂਜੀ।
ਵਿੱਚੋਂ ਹੱਡੀਆਂ ਤੱਕ ਨੰਗੀਆਂ ਕਰਤੀਆਂ ਆ, ਕੀੜੇ ਹੀ ਕੀੜੇ ਬਾਪੂ ਦੇ ਅੰਦਰ ਖਾਈ ਜਾਂਦੇ ਲੱਤਾਂ ਨੂੰ ਵੱਢ ਵੱਢ ਕੇ। ਕੀ ਮੰਨ ਲਓ ਕੀਤਾ 4 ਦਿਨਾਂ 'ਚ ਕਿਹੜਾ ਇਲਾਜ ਕਰਿਆ ਇਹਦਾ?
ਮੇਰਾ ਨਹੀਂ ਇਲਾਜ ਹੋਇਆ।
ਨਹੀਂ ਤੇ ਟੀਕੇ ਲਾਇਆ ਤੇ ਇਹਦੇ ਇਹ ਬੰਦਾ ਪੋਣਾ ਲਿਆ ਦੇ ਤੇ ਪੋਣਾ ਬੰਨਾ ਮੱਖੀ ਨਾ ਪਵੇ, ਹੋਰ ਨਹੀਂ ਜੇ ਕੋਈ ਇਲਾਜ ਇਹਦਾ ਹੋਇਆ ਜੀ।
ਉਹੀ ਕਹਿੰਦਾ ਵੀ ਤੁਸੀਂ ਕਹਿੰਦੇ ਮੇਰੀ ਬੱਸ ਹੋ ਗਈ 4 ਦਿਨਾਂ 'ਚ।
ਹਾਂਜੀ ਹਾਂਜੀ, ਬਸ ਜਿਹੜੀ ਗੱਲ ਆਪਾਂ ਮੂੰਹ ਤੇ ਕਰਦੇ ਹਾਂਜੀ।
4 ਦਿਨਾਂ 'ਚ ਬੱਸ ਤਾਂ ਤਾਂ ਹੁੰਦੀ ਨਾ ਵੀ ਤੁਸੀਂ 4 ਦਿਨਾਂ 'ਚ ਇਹਨੂੰ ਹਸਪਤਾਲ 'ਚ ਦਾਖਲ ਕਰਾਇਆ, ਕਰਿਆ ਤਾਂ ਕੱਖ ਵੀ ਨਹੀਂ।
ਆਏ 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 ਆਏ।
ਤਿੰਨ ਭਰਾ ਬਾਪੂ ਦੇ ਪਿੰਡ 'ਚ ਹੀ ਰਹਿੰਦੇ ਆ, ਭਤੀਜੇ ਵੀ 6 ਆ, ਦੋਨਾਂ ਤਿੰਨਾਂ ਦੇ ਦੋ ਦੋ ਬੱਚੇ ਆਗਾ, ਤੇ ਚਾਰ ਭਰਾਵਾਂ 'ਚੋਂ ਇਹ ਇਕੱਲਾ ਹੀ ਛੜਾ ਸੀ, ਇਹਨੇ ਵਿਆਹ ਨਹੀਂ ਸੀ ਕਰਾਇਆ। ਲਵਾਰਸ ਆ ਇਹ,
ਹਾਂਜੀ।
ਭਤੀਜਾ ਵੀ ਕਹਿ ਰਿਹਾ ਵੀ ਇਹ ਲਵਾਰਸ ਹੈ, ਇਹਦਾ ਕੋਈ ਨਹੀਂ ਹੈਗਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ 7 ਅਗਸਤ ਦਿਨ ਵੀਰਵਾਰ 2025 ਅਸੀਂ ਪਹੁੰਚੇ ਹਾਂ ਜੀ ਪਿੰਡ ਸੁਰ ਸਿੰਘ ਸਰਦਾਰ ਸੁਖਦੇਵ ਸਿੰਘ ਫੌਜੀ ਦੇ ਘਰੇ। ਸਰਦਾਰ ਸੁਖਦੇਵ ਸਿੰਘ ਫੌਜੀ ਦਾ ਚਾਚਾ ਜੀ ਸਰਦਾਰ ਗਿਆਨ ਸਿੰਘ ਮੌਤ ਜ਼ਿੰਦਗੀ ਦੀ ਲੜਾਈ ਲੜ ਰਿਹਾ। ਕੋਈ ਸਮਾਂ ਸੀਗਾ ਗਿਆਨ ਸਿੰਘ ਇੱਕ 4-5 ਕਿੱਲੇ ਜ਼ਮੀਨ ਦਾ ਮਾਲਕ ਸੀਗਾ, ਜੋ ਗਿਆਨ ਸਿੰਘ ਆਪਣੀ ਜ਼ਮੀਨ ਆ ਕੁਝ ਸਮਾਂ ਪਹਿਲਾਂ ਵੇਚ ਚੁੱਕਾ। ਕੋਈ ਸਮਾਂ ਸੀ ਜਦੋਂ ਗਿਆਨ ਸਿੰਘ ਇੱਕ ਵਧੀਆ ਜ਼ਿੰਦਗੀ ਜਿਉਂਦਾ ਸੀ, ਚਿੱਟੇ ਕੱਪੜੇ ਕੱਢੀ ਜੁੱਤੀ ਪੈਰੀਂ ਹੁੰਦੀ ਸੀ। ਪਰ ਅੱਜ ਹਾਲਾਤ ਵੇਖ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਨਰਕ ਸਵਰਗ ਜਿਹੜਾ ਉਹ ਇੱਥੇ ਹੀ ਆ, ਅਗਲੇ ਬੰਨੇ ਕਿਹਨੇ ਵੇਖਿਆ। ਗਿਆਨ ਸਿੰਘ ਦੀਆਂ ਲੱਤਾਂ ਦੇ ਵਿੱਚ ਕੀੜੇ ਪੈ ਚੁੱਕੇ ਆ। ਅਸੀਂ ਤੇ ਇਹ ਪੁੱਛਣਾ ਚਾਹੁੰਦੇ ਤੁਹਾਨੂੰ ਵੀ ਤੁਸੀਂ ਗਿਆਨ ਸਿੰਘ ਦੀ ਸਾਂਭ ਸੰਭਾਲ ਨਹੀਂ ਕਰ
ਕੀ ਹੁਣ ਬਾਕੀ
ਹੁਣ ਕਰ ਸਕਦੇ ਕਿ ਨਹੀਂ ਕਰ ਸਕਦੇ, ਉਹਨਾਂ ਗੱਲਾਂ ਨੂੰ ਆਪਾਂ ਛੱਡੋ।
ਸਕਦੇ ਕਿ ਕਰ ਸਕਦੇ ਜੀ?
ਨਹੀਂ, ਹੁਣ ਨਹੀਂ ਮੈਂ ਕਰ ਸਕਦਾ, ਮੇਰੇ ਹੱਥ ਖੜੇ।
ਕਿ ਤੁਹਾਡਾ ਚਾਚਾ ਨਹੀਂ ਹੈ?
ਚਾਚਾ ਤੇ ਪਰ ਨਹੀਂ, ਮੇਰੇ ਵਾਸਤੇ ਬਾਹਰ ਹੁਣ ਮੈਂ ਕਿਹਨੂੰ ਕਿਹਨੂੰ ਸਾਂਭੂਗਾ, ਜਿਹੜੀ ਸਿੱਧੀ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜੋ ਕੁਝ ਹੋਊਗਾ ਉਹ ਹੀ ਕਰਾਂਗੇ।
ਬਾਪੂ ਗਿਆਨ ਸਿੰਘ ਜੀ, ਸਤਿ ਸ੍ਰੀ ਅਕਾਲ। ਬਾਪੂ ਜੀ, ਕੀ ਹਾਲ ਚਾਲ ਨੇ?
ਬਹੁਤ ਮਾੜੇ ਜੀ।
ਮਾੜੇ ਹੀ ਆ।
ਬਾਪੂ, ਜਿਹੜੇ ਹਾਲ ਬਣੇ ਆ ਮਾੜੇ, ਇਹਦੇ ਪਿੱਛੇ ਜ਼ਿੰਮੇਵਾਰ ਕੌਣ ਆ?
ਕੋਈ ਨਹੀਂ, ਕੋਈ ਨਹੀਂ, ਤੁਸੀਂ
ਹੈਂ? ਕੀ
ਤੁਸੀਂ ਜੇ ਮੇਰਾ ਕੋਈ ਨਹੀਂ।
ਨਹੀਂ ਬਾਪੂ, ਜਿਵੇਂ ਤੇਰੇ ਕੋਲੇ 4 ਕਿੱਲੇ ਜ਼ਮੀਨ ਸੀਗੀ, ਜੇ ਅੱਜ 4 ਕਿੱਲੇ ਜ਼ਮੀਨ ਹੁੰਦੀ ਸਰਦਾਰ ਵਧੀਆ ਘਰੇ ਹੋਣਾ ਸੀ, ਸਾਰੇ ਭਤੀਜੇ ਭਤੀਜੀਆਂ ਸਭ ਆਲੇ ਦੁਆਲੇ ਘੁੰਮਣੇ ਸੀ, ਤੇਰੇ ਸਾਰੇ ਰਿਸ਼ਤੇਦਾਰਾਂ ਨੇ ਤੈਨੂੰ ਪੂਰਾ ਕਹਿਣਾ ਸੀ ਵੀ ਆ ਵੀ ਗਿਆਨ ਸਿਆਂ, ਆ ਵੀ ਗਿਆਨ ਸਿਆਂ, ਕਰ ਗਿਆਨ ਦੀ ਗੱਲ ਕੋਈ।
ਹਾਂਜੀ।
ਤੇ ਹੁਣ ਕੀ ਹਾਲਤ ਬਣੀ ਪਈ ਆ? ਅੱਜ ਸਵੇਰੇ ਜਿਹੜੀ ਵੀਡੀਓ ਦੇਖੀ ਆ ਤੁਸੀਂ, ਕਿੰਨੀ ਮਾੜੀ ਹਾਲਤ 'ਚ ਉੱਥੇ ਥੱਲੇ ਹੀ ਪਏ ਸੀ, ਲੱਤਾਂ 'ਚ ਜ਼ਖਮ ਹੋ ਗਏ, ਕੀੜੇ ਪਏ ਪਏ ਆ। ਹੈਂ ਬਾਪੂ,
ਮੇਰਾ ਨਹੀਂ ਕੋਈ, ਮੈਨੂੰ ਇਹ ਮਾਰ ਦੇਣ ਲੱਗੇ, ਮੈਂ ਤਾਂਹੀਓ ਪਈ ਵੇਚੀ।
ਕੌਣ ਮਾਰਨ ਲੱਗੇ ਸੀ ਬਾਪੂ?
ਨਾਲ ਦੇ ਜੀ।
ਨਾਲ ਦੇ ਕੌਣ ਬਾਪੂ? ਭਰਾ?
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗਿਆਨ ਸਿੰਘ ਜੀ ਸਨ of Nazar Singh, ਪਿੰਡ ਸੁਰ ਸਿੰਘ ਵਾਲਾ। ਬਾਪੂ 4 4.5 ਕਿੱਲੇ ਜ਼ਮੀਨ ਦਾ ਮਾਲਕ ਸੀ, ਜ਼ਮੀਨ ਵੀ ਵਿਕ ਗਈ, ਐਂ ਹੀ ਲੁੱਟ ਲਈ, ਐਂ ਹੀ ਲੁੱਟ ਲਈ ਲੋਕਾਂ ਨੇ। ਅੱਜ ਕੱਖੋਂ ਹੌਲਾ ਹੋ ਗਿਆ, ਆਪਦੇ ਪਿੰਡ ਦੇ ਵਿੱਚ ਹੀ ਸੜਕਾਂ ਤੇ ਰੁਲ ਰਿਹਾ ਸੀ। ਘਰ ਸੀ ਜਿਹੜਾ, ਥਾਂ ਸੀ ਜਿਹੜਾ ਘਰ ਵਾਲਾ ਰਹਿਣ ਵਾਲਾ, ਉਹ ਵੀ ਵੇਚ ਕੇ ਭਰਾਵਾਂ ਨੇ ਵੰਡ ਲਿਆ, ਪਰ ਅੱਜ ਦੁੱਖ ਵੰਡਾਉਣ ਵਾਲਾ ਕੋਈ ਨਹੀਂ ਬਚਿਆ। ਧੰਨਵਾਦ ਹੈ, ਇੱਕ ਬਾਈ ਇੱਥੇ ਆਇਆ ਫੌਜੀ ਵੀਰ, ਬਾਪੂ ਦਾ ਭਤੀਜਾ ਵਾ। ਇਹ ਕਹਿੰਦਾ ਬਾਈ, ਕਹਿੰਦਾ ਮੈਂ ਪਹਿਲਾਂ ਸਾਂਭਦਾ ਸੀ ਇਹਨੂੰ, 5-7 10 ਦਿਨ ਹੋ ਗਏ ਮੇਰੇ ਕੋਲ ਰੱਖਿਆ ਮੈਂ ਇਹਨੂੰ, ਪਰ ਹੁਣ ਮੈਂ ਵੀ ਨਹੀਂ ਸਾਂਭ ਸਕਦਾ। ਕਿੰਨੇ ਕੁ ਦਿਨ ਰਹੇ ਤੁਹਾਡੇ ਕੋਲੇ?
ਚਾਰ ਤੇ ਰਹੇ।
4 ਦਿਨ ਬਾਈ ਕਹਿੰਦਾ ਰਿਹਾ, 4 ਦਿਨਾਂ ਤੋਂ ਵੱਧ ਇਹ ਵੀ ਬਾਈ ਕਹਿੰਦਾ ਮੇਰੀ ਘਰ ਵਾਲੀ ਬਿਮਾਰ ਆ।
ਮੰਗਲਵਾਰ ਆਇਆ ਤੇ
ਫਿਰ ਹੁਣ ਤੁਸੀਂ ਇਹਨੂੰ ਮੰਨ ਲਓ ਜਦੋਂ 4 ਦਿਨਾਂ ਤੋਂ ਆਇਆ, ਇਹਦੇ ਪੱਟੀ ਪੁੱਟੀ ਨਹੀਂ ਕਰਾਈ ਫਿਰ ਬਾਈ?
ਨਹੀਂ, ਪੱਟੀ ਤੇ ਕਈ ਟੀਕੇ ਲਾਏ ਸੀ ਤੇ ਪੱਟੀ ਇਹਦੇ ਤੇ ਇਹ
ਕੋਈ ਨਹੀਂ ਸਾਂਭਦਾ ਜੀ,
ਪਰ ਕੀੜੇ ਤਾਂ ਬਾਈ ਭਰੇ ਪਏ ਆ।
ਸਰਦਾਰ ਦਾ ਕਹਿੰਦਾ ਮੈਂ ਮਾਰ ਲਿਆ।
ਇਹ ਕੋਈ ਨਹੀਂ ਸਾਂਭਦਾ।
ਦੇਖੋ ਕੀੜੇ ਨੇ ਨਾ ਵਿੱਚੋਂ ਹੱਡੀਆਂ ਤੱਕ ਨੰਗੀਆਂ ਕਰਤੀਆਂ
ਝੂਠ।
ਹਾਂਜੀ।
ਆ, ਕੀੜੇ ਹੀ ਕੀੜੇ ਬਾਪੂ ਦੇ ਅੰਦਰ ਖਾਈ ਜਾਂਦੇ ਲੱਤਾਂ ਨੂੰ ਵੱਢ ਵੱਢ ਕੇ। ਕੱਲ ਇਸੇ ਜਗ੍ਹਾ ਤੇ ਹੀ ਇੱਥੇ ਹੀ ਸਵੇਰੇ ਅਸੀਂ ਇੱਕ ਮਾਂ ਦੇ ਕੀੜੇ ਕੱਢੇ, ਪਰਮਜੀਤ ਕੌਰ ਦੇ ਵਿਚਾਰੀ ਦੇ 4 ਕੌਲੀਆਂ ਕੀੜਿਆਂ ਦੀਆਂ ਭਰ ਗਈਆਂ, ਉਹਦੀ ਅੱਖ 'ਚ ਕੀੜੇ ਸੀ। ਤੇ ਅੱਜ ਇਹ ਬਾਪੂ ਗਿਆਨ ਸਿੰਘ ਦੇ ਕੀੜੇ ਕੱਢ ਰਹੇ ਆ। ਕੱਲ ਮਾਤਾ ਇੱਕ ਪਰਮਜੀਤ ਕੌਰ ਦੇ ਕੀੜੇ ਕੱਢੇ। ਇਹਨਾਂ ਸਾਡੇ ਪੰਜਾਬ ਦੀਆਂ ਮਾਵਾਂ ਦੇ ਬਾਪੂ ਬਜ਼ੁਰਗਾਂ ਦੇ ਐਂ ਹੀ ਕੀੜੇ ਪੈਣੇ ਚਾਹੀਦੇ ਆ ਹਨਾ, ਕਿਉਂਕਿ ਇਹਨਾਂ ਦੀ ਗਲਤੀ ਇਹ ਆ ਵੀ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਜਨਮ ਲਿਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਵੋਟਾਂ ਪਾ ਪਾ ਜਿਤਾਇਆ ਜਿਨ੍ਹਾਂ ਨੇ ਇਹਨਾਂ ਦੇ ਆਹ ਹਾਲਾਤ ਕਰਤੇ ਆ।
ਪਾਣੀ ਲੈਂਦੀ ਲਈ
ਸਰਕਾਰੀ ਹਸਪਤਾਲਾਂ 'ਚ
ਮੈਂ ਫੇਰ ਦਾ ਪੱਕਾ
ਇਲਾਜ ਨਹੀਂ ਮਿਲਦਾ, ਪ੍ਰਾਈਵੇਟਾਂ ਦੇ ਵਿੱਚ ਲੱਖਾਂ ਰੁਪਈਆ ਦੇਣ ਨੂੰ ਹੈ ਨਹੀਂਗਾ।
ਰੋਟੀ ਜੀ।
ਅੱਜ ਬਾਪੂ ਗਿਆਨ ਸਿੰਘ ਨੂੰ ਸਾਡੇ ਟੀਮ ਦੇ ਮੈਂਬਰ ਵੀਰ ਕਮਲਜੀਤ ਹੁਣੀ ਸੁਰ ਸਿੰਘ ਵਾਲੇ ਤੋਂ ਲੈ ਕੇ ਆਏ ਨੇ ਤੇ ਧੰਨਵਾਦ ਆ ਕਮਲਜੀਤ ਬਾਈ ਹੁਣਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਕਮਲਜੀਤ ਬਾਈ, ਤੁਹਾਨੂੰ ਕਿਵੇਂ ਪਤਾ ਲੱਗਿਆ ਬਾਪੂ ਬਾਰੇ?
ਸਾਨੂੰ ਬਾਈ ਜੀ ਇੱਦਾਂ ਇਹਨਾਂ ਦੇ ਸਕੇ ਸੋਦਰਾਂ ਦੇ ਵਿੱਚੋਂ ਹੀ ਆ ਕੋਈ ਵੀਰ, ਉਹਨਾਂ ਨੇ ਸਾਨੂੰ ਪਰਸੋਂ ਮੇਰੇ ਕੋਲ ਆ ਕੇ ਮਿਲਿਆ, ਮੈਨੂੰ ਕਹਿੰਦਾ ਵੀ ਇੱਦਾਂ ਸਾਡੇ ਲਾਗੇ ਬਜ਼ੁਰਗ ਬਾਪੂ ਗਿਆਨ ਸਿੰਘ
ਹਾਂ,
ਮਾਈਕ ਲੈ।
ਹੂੰ
ਤੇ ਬੁਰੇ ਹਾਲਾਤਾਂ ਦੇ ਵਿੱਚ ਆ, ਤੇ ਇਸ ਤਰ੍ਹਾਂ ਆ ਕੇ ਤੁਸੀਂ ਵੇਖੋ ਤੇ ਇਹਨੂੰ ਜੇ ਕੋਈ ਸਾਂਭ ਸੰਭਾਲ ਸੰਸਥਾ ਕਰਦੀ ਹੈ ਤੇ ਤੁਸੀਂ ਟੀਮ ਮੈਂਬਰ ਹੋਣ ਦੇ ਨਾਤੇ ਤੇ ਸਾਡੇ ਕੋਲ ਆਏ ਸੀਗੇ।
ਹੂੰ
ਫਿਰ ਅਸੀਂ ਜਾ ਕੇ ਜਦੋਂ ਵੇਖਿਆ ਕੱਲ੍ਹ ਜੀ, ਵੇਖ ਕੇ ਸਾਡੇ ਕੋਲ ਰਿਹਾ ਨਹੀਂ ਗਿਆ, ਬਹੁਤ ਜ਼ਿਆਦਾ ਇਹਨਾਂ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਜੇ। ਬਾਕੀ ਕੋਈ ਦੱਸ ਹੀ ਨਹੀਂ ਸਕਦੇ ਜੀ ਇੱਦਾਂ ਦੇ ਹਾਲਾਤ। ਅਸੀਂ ਜਿਹੜੇ ਘਰ, ਸਾਰੇ ਘਰ ਦੇ ਵਿੱਚੋਂ ਜਿਹੜੀ ਆ ਐਡੀ ਗੰਦੀ ਸਮੈਲ ਆਉਣ ਡਈ ਸੀ।
ਕਿੱਥੇ ਪਏ ਸੀ ਜੀ ਇਹ? ਕਿੱਥੇ ਪਿਆ ਸੀ ਜੀ ਬਾਪੂ?
ਇਹ ਸੁਖਦੇਵ ਸਿੰਘ ਫੌਜੀ ਦੇ ਘਰ ਹੀ ਜੀ। ਬਿਲਕੁਲ
ਵੀ ਘਰੇ ਇਹਨਾਂ ਦੇ ਜਵਾਕ ਹੋਰ ਪਰਿਵਾਰ ਨਹੀਂ ਸੀ ਰਹਿੰਦਾ?
ਸਾਰੇ ਵਹਿੰਦੇ ਸੀ ਜੀ।
ਤੇ ਉਹਨਾਂ ਦੇ ਵਿੱਚੇ ਐਂ ਪਿਆ ਸੀ?
ਹਾਂਜੀ ਬਿਲਕੁਲ ਜੀ, ਤੇ ਲੌਬੀ ਦੇ ਵਿੱਚ ਪਿਆ ਸੀ।
ਬਾਹਰ ਪਿਆ ਗੁਲਾਬੀ ਦੇ।
ਠੀਕ ਹੈ, ਉੱਥੇ ਹੀ ਦੂਜਾ ਪਰਿਵਾਰ ਬੈਠਾ ਸੀ।
ਹਾਂਜੀ
ਐਂ ਕੀੜੇ ਪਏ ਹੋਏ, ਐਂ ਨਗਨ ਅਵਸਥਾ 'ਚ ਇੱਥੇ ਪਿਆ ਉਹ। ਜਿਹੜੀ ਉੱਤੇ ਸਾਨੂੰ ਵੀਡੀਓ ਭੇਜੀ ਆ, ਉਹ ਫੌਜੀ ਦੇ ਘਰ ਦੀ ਵੀਡੀਓ ਆ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਓਹੋ, ਫੌਜੀ ਸਾਹਿਬ, ਕਿੰਨੇ ਕੁ ਦਿਨ ਪਹਿਲਾਂ ਤੁਹਾਡੇ ਕੋਲ ਆਇਆ ਬਾਪੂ?
ਲੱਗ
ਇਹ ਜੀ ਮੰਗਲਵਾਰ ਆਇਆ ਜੀ।
ਕਿੱਥੋਂ ਆਇਆ? ਕੌਣ ਛੱਡ ਕੇ ਗਿਆ?
ਇਹ ਇਧਰ ਆਪਣੇ ਉੱਧਰ ਹੈਗਾ ਜੇ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਲਾਗੇ ਸਰਾਂ ਗੰਡੀ ਪਿੰਡ ਸਰਾਂ ਤੋਂ ਆਇਆ ਜੇ।
ਆ ਕੌਣ ਛੱਡ ਕੇ ਗਿਆ ਕੋਈ?
ਪੁਲਿਸ ਵਾਲੇ ਛੱਡ ਕੇ ਗਿਆ ਸੀ, ਸਾਈਕਲ ਵਾਲੇ ਸੀ, ਗੱਡੀ ਉਹਨਾਂ ਦੀ ਸੀ, ਇੰਨਾ ਮੈਨੂੰ ਪਤਾ ਨਹੀਂ। ਉਦੋਂ ਮੈਂ ਇਹਨੇ ਟੀਕੇ ਲਵਾਏ ਆ ਤੇ ਇਹ ਮੈਨੂੰ ਕਹਿੰਦਾ ਨਸਵਾਰ ਲਿਆ ਦੇ, ਮੈਂ ਨਸਵਾਰ ਲਿਆ ਕੇ ਦਿੱਤੀ, ਉਹ ਲਾਈ ਤੇ ਨੀਲ ਮਲੀ ਜਾਂਦਾ ਸੀ।
ਹਾਂ, ਹੂੰ
ਇਹ ਚੱਕਰ ਤੇ ਇਹ ਕਹਿੰਦਾ ਮੈਂ ਖੇਤ ਜਾਣਾ ਵੀ ਜਿਨ੍ਹਾਂ ਨੇ ਜਾਇਦਾਦ ਸਾਂਭੀ, ਆਂਦਾ ਖੇਤ ਜਾਣਾ ਮੈਂ, ਤੇ ਅਸੀਂ ਪਿੰਡ ਰਹਿੰਦੇ ਹਾਂ, ਪਿੰਡ ਸੁਰ ਸਿੰਘ ਪੱਤੀ ਮਹਿਲਾਂ ਦੀ।
ਨਹੀਂ, ਡਾਕਟਰ ਸੱਦ ਕੇ ਨਹੀਂ ਪੱਟੀ ਪੁੱਟੀ ਕਰਾਈ ਤੁਸੀਂ? ਹਾਂ, ਅੱਛਾ,
ਹਾਂਜੀ
ਤੇ ਇਹ ਉਹਨਾਂ ਕੋਲ ਜਾਣਾ ਚਾਹੁੰਦਾ ਸੀ, ਫਿਰ ਉੱਥੇ ਕਾਹਤੋਂ ਨਹੀਂ ਗਏ ਲੈ ਕੇ ਤੁਸੀਂ?
ਹਾਂਜੀ ਹਾਂਜੀ। ਨਹੀਂ ਉਹ ਮੈਂ ਘਰੇ ਨਹੀਂ ਤਾਂ ਉਹ ਵਾਈਫ ਮੇਰੀ ਵੀ ਉਸ ਤਰ੍ਹਾਂ ਹੀ ਢਿੱਲ ਮੱਠ ਆ, ਸਰੀਰ ਭਾਰਾ ਤੇ ਸਾਂਭਿਆ ਨਹੀਂ ਜਾਂਦਾ, ਜਿਹੜੀ ਗੱਲ ਹੋਈ ਮੁੜ ਕੇ ਉਹ ਪਤਾ ਹੀ ਹੈ ਵੀਰ ਹੋਣਾ ਨੂੰ ਸਾਰਾ।
ਨਹੀਂ, ਵੀਰ ਉਹਨਾਂ ਨੂੰ ਤਾਂ ਪਤਾ ਬਾਈ ਯਾਰ ਤੁਹਾਡਾ, ਚਲੋ ਚਾਹੇ ਪ੍ਰਾਪਰਟੀ ਉਹਨਾਂ ਨੇ ਸਾਂਭ ਲਈ, ਤੁਹਾਡਾ ਖੂਨ ਆ
ਇਹ ਪਾਣੀ ਲਿਆ ਦੇ, ਮੈਂ ਮਰ ਗਿਆ।
ਬਾਪੂ ਜੀ, ਬਾਪੂ ਜੀ ਗਏ।
ਤੁਹਾਡਾ।
ਮੈਂ ਸਾਰਾ ਸਰੀਰ ਮੇਰਾ ਕੰਬਣ ਹੋਇਆ।
ਨਹੀਂ ਵੀਰੇ, ਬੱਸ ਤੋਂ ਬਾਹਰ ਤਾਂ ਤਾਂ ਹੋਇਆ ਵਾ ਵੀ ਕੀਤਾ ਤੁਸੀਂ ਕੀ ਮੰਨ ਲਓ ਕੀਤਾ 4 ਦਿਨਾਂ 'ਚ ਕਿਹੜਾ ਇਲਾਜ ਕਰਿਆ ਇਹਦਾ?
ਮੇਰਾ ਨਹੀਂ ਇਲਾਜ ਹੋਇਆ।
ਨਹੀਂ ਤੇ ਟੀਕੇ ਲਾਇਆ ਤੇ ਇਹਦੇ ਇਹ ਬੰਦਾ ਪੋਣਾ ਲਿਆ ਦੇ ਤੇ ਪੋਣਾ ਬੰਨਾ ਮੱਖੀ ਨਾ ਪਵੇ, ਹੋਰ ਨਹੀਂ ਜੇ ਕੋਈ ਇਲਾਜ ਇਹਦਾ ਹੋਇਆ ਜੀ।
ਉਹੀ ਕਹਿੰਦਾ ਵੀ ਤੁਸੀਂ ਕਹਿੰਦੇ ਮੇਰੀ ਬੱਸ ਹੋ ਗਈ 4 ਦਿਨਾਂ 'ਚ।
ਹਾਂਜੀ ਹਾਂਜੀ, ਬਸ ਜਿਹੜੀ ਗੱਲ ਆਪਾਂ ਮੂੰਹ ਤੇ ਕਰਦੇ ਹਾਂ।
4 ਦਿਨਾਂ 'ਚ ਬੱਸ ਤਾਂ ਤਾਂ ਹੁੰਦੀ ਨਾ ਵੀ ਤੁਸੀਂ 4 ਦਿਨਾਂ 'ਚ ਇਹਨੂੰ ਹਸਪਤਾਲ 'ਚ ਦਾਖਲ ਕਰਾਇਆ, ਕਰਿਆ ਤਾਂ ਕੱਖ ਵੀ ਨਹੀਂ।
ਹਾਂਜੀ।
ਇਹਨਾਂ ਇਲਾਜ ਕਰਾ, ਇਹਨਾਂ ਇਲਾਜ ਕਰਾ, ਇਹ ਝੂਠ ਮਾਰਦਾ ਜੀ।
ਇਹਨੇ ਜਦੋਂ ਪੁਲਿਸ ਨੂੰ ਦੱਸਿਆ ਹੋਊ ਵੀ ਮੇਰਾ ਭਤੀਜਾ ਹੈਗਾ, ਮੈਨੂੰ ਉੱਥੇ ਛੱਡ ਦਿਓ, ਤਾਂ ਹੀ ਛੱਡ ਕੇ ਗਏ ਤੇਰੇ ਕੋਲੇ।
ਹਾਂਜੀ, ਸਾਡਾ ਬੰਦਾ।
ਇਹ ਤਾਂ ਆਸ ਨਾਲ ਹੀ ਆਇਆ ਸੀ ਤੇਰੇ ਕੋਲੇ ਵੀ ਚੱਲ ਮੇਰਾ ਭਤੀਜਾ ਅਮਰਜੀਤ ਹੈਗਾ, ਸਾਂਭੂਗਾ ਮੈਨੂੰ।
ਹਾਂਜੀ, ਸਾਡਾ ਬੰਦਾ ਲੱਗਾ ਸੀ ਸਲਾਨ ਥਾਣੇ। ਉਹਨੂੰ ਜਾ ਕੇ ਦੱਸਿਆ ਕਿਸੇ ਨੇ ਨਸ਼ੇ ਦੇ ਢੱਗ ਤੇਰੇ ਪਿੰਡ ਦਾ ਬੰਦੇ ਦਾ ਮਰਨਾ ਹੋਇਆ।
ਲਾਈਟ ਚੱਜ ਨਾਲ ਮਾਰਦੇ।
ਉਹਨੇ SHO ਨੂੰ ਫੋਨ ਕੀਤਾ, ਦਵਾ ਦਵ ਗੱਡੀ ਆ ਗਈ। ਮੇਰਾ ਵਾਹ ਪੁਲਿਸ ਦੇ ਨਾਲ। ਆਏ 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 ਆਏ।
ਗਿਆਨ ਸਿੰਘ ਦੀਆਂ ਚੀਕਾਂ ਆਪਣੇ ਆਪ 'ਚ ਹੀ ਬਿਆਨ ਕਰਦੀਆਂ ਵਾ ਗਿਆਨ ਸਿੰਘ ਦੀ ਤਕਲੀਫ ਨੂੰ। ਤੇ ਗਿਆਨ ਸਿੰਘ ਦੀ ਇਹ ਦੁਰਦਸ਼ਾ ਜਿਹੜੀ ਹੋਈ ਆ, ਇਹਦੇ ਪਿੱਛੇ ਜ਼ਿੰਮੇਵਾਰ ਨੇ ਉਹ ਲੋਕ ਜਿਨ੍ਹਾਂ ਨੇ ਬਾਪੂ ਦੀ ਜ਼ਮੀਨ ਜਾਇਦਾਦ ਸਾਂਭ ਲਈ ਜਾਂ ਵੇਚ ਕੇ ਖਾਲੀ। ਬਾਪੂ ਕਹਿੰਦਾ 4.5 ਕਿੱਲੇ ਜ਼ਮੀਨ ਸੀ, ਲੱਖ ਰੁਪਈਏ ਨੂੰ ਕਿੱਲਾ ਵੇਚਿਆ ਸੀ ਤੇ ਮੈਨੂੰ 2 ਲੱਖ ਹੀ ਮਿਲਿਆ। ਤੇ ਕਹਿੰਦੇ ਅੰਗੂਠਾ ਲਾ ਦੇ, ਕੋਈ ਨਾ ਤੈਨੂੰ ਦੇ ਦਾਂਗੇ ਪੈਸੇ। ਬਾਅਦ ਚ ਕੁਛ ਨਹੀਂ ਦਿੱਤਾ। ਤੇ ਹੁਣ ਜਿਹੜਾ ਬਾਪੂ ਦਾ ਘਰ ਬਚਿਆ ਸੀ ਉਹ ਵੀ ਵੇਚ ਕੇ ਵੰਡ ਲਿਆ। ਤੇ ਬਾਪੂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ ਕੀ ਆ ਹੁਣ। ਤੇ ਆ ਕੀੜਿਆਂ ਦੀ ਜਿਹੜੀ ਕੌਲੀ ਭਰਦੀ ਜਾ ਰਹੀ ਆ, ਇਹ ਕਰਮਾਂ ਦੇ ਸੌਦੇ ਆ। ਕੋਈ ਕੀੜਿਆਂ ਨਾਲ ਬਾਪੂ ਦਾ ਲੈਣਾ ਦੇਣਾ ਸੀ, ਇਹ ਪੂਰਾ ਕਰੀ ਜਾਂਦਾ, ਪਰ ਜਿਨ੍ਹਾਂ ਦਾ ਲੈਣਾ ਦੇਣਾ ਅੱਗੇ ਦਾ ਬਣ ਗਿਆ, ਉਹ ਅੱਗੇ ਲੈਣੇ ਦੇਣੇ ਕਰੀ ਜਾਣਗੇ। ਇੱਥੇ ਲੈਣੇ ਦੇਣੇ ਸਭ ਪੂਰੇ ਕਰਨੇ ਹੀ ਪੈਂਦੇ ਆ ਭੈਣ ਤੇ ਭਰਾਵੋ। ਪਰ ਜਦੋਂ ਕੋਈ ਇਸ ਤਰ੍ਹਾਂ ਦਾ ਬਜ਼ੁਰਗ ਸਾਡੇ ਕੋਲੇ ਆਉਂਦਾ ਜਿਹਨੇ ਸਾਰੀ ਉਮਰ ਆਪਣੀ ਹੰਢਾਈ ਤੇ ਬੁਢਾਪੇ 'ਚ ਅੱਜ ਉਹਦੇ ਕੀੜੇ ਪੈ ਗਏ ਤੇ ਉਹਦੇ ਆਪਣੇ ਵੀ ਉਹਦੇ ਨਾਲ ਖੜਾਉਣ ਨੂੰ ਤਿਆਰ ਨਹੀਂ ਕੋਈ,
ਹਾਏ।
ਤਾਂ ਬੜਾ ਦੁੱਖ ਲੱਗਦਾ।
ਉਹ ਪਾਣੀ ਲਿਆ ਦੇ।
ਬਾਪੂ ਗਿਆਨ ਸਿੰਘ ਇਹਦਾ ਨਾਂ, ਨਾਜਰ ਸਿੰਘ ਦਾ ਪੁੱਤ ਆ।
ਆਪ ਹੀ ਲਓ ਨਹੀਂ ਲੈਣ ਬਾਅਦ
ਬਾਪੂ ਗੋਤ ਕੀ ਆ ਤੁਹਾਡਾ?
ਠੱਗ ਜੀ, ਠੱਗ।
ਹੈਂ ਇਹ ਸੱਚੀ ਠੱਗ?
ਠੱਗ। ਵੈਸੇ ਜਿਹੜੀ ਹੱਲ ਹੁੰਦੀ ਠੱਗ ਹੈ ਉਹਨਾਂ ਦੀ।
ਅੱਛਾ, ਉਹ ਗੋਤ ਕੀ ਆ?
ਉਹਦਾ ਢਿੱਲੋਂ ਫੌਜੀ ਸਾਹਿਬ, ਢਿੱਲੋਂ ਜੇ ਤੁਸੀਂ?
ਹਾਂਜੀ, ਢਿੱਲੋਂ ਹਾਂਜੀ।
ਢਿੱਲੋਂ ਜੀ।
ਢਿੱਲੋਂ। ਪਿੰਡ 'ਚ ਅੱਲ ਪਾਈ ਹੋਈ ਹੈ, ਬਾਪੂ ਕਹਿੰਦਾ ਠੱਗ। ਬਾਪੂ ਸੱਚਾ ਸੁੱਚਾ ਹੀ ਬੰਦਾ, ਜਿਹੜੀ ਗੱਲ ਕਹਿਣ ਵਾਲਾ ਸਹੀ ਮੂੰਹ ਤੇ ਕਹਿੰਦਾ, ਤੇ ਨਹੀਂ ਕਈ ਜੱਗਦੇ ਹੁੰਦੇ ਆ।
ਹਾਏ।
ਸਤਨਾਮ, ਕੀ ਹੋ ਗਿਆ ਪੁੱਤ?
ਹਾਏ।
ਘਬਰਾਹਟਾਂ ਹੀ ਨਹੀਂ ਆਉਂਦੀਆਂ? ਠੀਕ ਹੈ, ਕੱਢੋ ਫਿਰ ਬੇਟਾ।
ਹਾਏ, ਤੇਰੇ ਬੱਚੇ ਜਿਉਣ ਬਾਬਾ ਬੁੱਢਿਆ, ਬੱਚੇ ਬਾਹਰ ਚੱਲ ਜਾਂਦਾ, ਮੈਨੂੰ ਬਚਾ ਦੇ। ਮੈਂ ਆਏ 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 ਆਏ। ਮੇਰੀ ਸੇਵਾ ਬੜੀ ਹੋਈ, ਮੇਰੀ ਸੇਵਾ। ਪਾਣੀ ਲਿਆ ਦੇ ਨਿੰਬੂ ਵਾਲਾ।
ਉਹ ਲੈਣਗੇ ਦਾ ਵੀ ਜਦੋਂ ਇੱਕ ਪਲੱਕ ਹੋਰ ਦੇ, ਜਦੋਂ ਸਾਡੇ ਬਾਪੂ ਬਜ਼ੁਰਗਾਂ ਦੇ ਕੀੜੇ ਕੱਢਣੇ ਪੈਂਦੇ ਆ ਸਾਨੂੰ। ਪੰਜਾਬ ਦੇ ਵਿੱਚ ਇੱਕ ਆਮ ਘਰਾਂ ਦੀ ਇਹ ਰੀਤ ਸੀ ਵੀ ਚਾਰ ਚਾਰ ਭਰਾ, ਪੰਜ ਪੰਜ ਭਰਾ ਹੁੰਦੇ ਸੀ, ਉਹਨਾਂ ਚੋਂ ਇੱਕ ਵਿਆਹ ਲੈਂਦੇ ਸੀ ਜਾਂ ਦੋ ਵਿਆਹ ਲੈਂਦੇ ਸੀ, ਦੋ ਛੜੇ ਰਹਿ ਜਾਂਦੇ ਸੀ।
ਹਾਂਜੀ।
ਤੇ ਉਹ ਛੜਿਆਂ ਨੇ ਸਾਰੀ ਜ਼ਿੰਦਗੀ ਆਪਣੇ ਭਰਾ ਦੇ ਨਾਲ ਘਰ 'ਚ ਸਾਥ ਦਿੱਤਾ, ਭਤੀਜਿਆਂ ਨੂੰ ਪਾਲਿਆ, ਭਤੀਜੀਆਂ ਨੂੰ ਵਿਆਹਿਆ, ਤੇ ਅਖੀਰ ਤੇ ਜਾ ਕੇ ਉਹਨਾਂ ਛੜਿਆਂ ਦੀ ਹਾਲਤ ਆ ਜਿਹੜੀ ਉਹ ਆ ਬਾਪੂ ਗਿਆਨ ਸਿੰਘ ਵਰਗੀ ਹੋ ਜਾਂਦੀ ਹੈ। ਫਿਰ ਉਦੋਂ ਬਾਅਦ 'ਚ ਫਿਰ ਉਹਦੀਆਂ ਕਮੀਆਂ, ਉਹਦੀਆਂ ਬੁਰਾਈਆਂ ਦਿਖਣ ਲੱਗ ਜਾਂਦੀਆਂ ਵੀ ਇਹ ਤਾਂ ਜੀ ਲਾਈ ਲੱਗ ਸੀ, ਇਹਨੇ ਤਾਂ ਕਿਸੇ ਦੇ ਮਗਰ ਲੱਗ ਕੇ ਜ਼ਮੀਨ ਵੇਚਤੀ, ਇਹਨੇ ਤਾਂ ਸਾਨੂੰ ਦਿੱਤਾ ਹੀ ਕੁਛ ਨਹੀਂ। ਚਲੋ ਜੇ ਨਹੀਂ ਦਿੱਤਾ, ਇਹਦਾ ਮਤਲਬ ਫਿਰ ਇਹ ਥੋੜੀ ਆ ਵੀ ਆਪਾਂ ਹੁਣ ਇਹਦੀ ਮਦਦ ਨਹੀਂ ਕਰਨੀ, ਵੀ ਹੁਣ ਇਹਦੇ ਕੀੜੇ ਪੈਣੇ ਚਾਹੀਦੇ ਆ, ਵੀ ਹੁਣ ਇਹ ਕੀੜਿਆਂ ਦਾ ਹੱਕਦਾਰ ਹੋ ਗਿਆ, ਵੀ ਹੁਣ ਇਸ ਗੱਲ ਦੀ ਜਸਟੀਫਿਕੇਸ਼ਨ ਹੋ ਗਈ ਆ ਵੀ ਹਾਂ ਇਹਦੇ ਕੀੜੇ ਪੈਣੇ ਹੀ ਚਾਹੀਦੇ ਆ। ਜਿਵੇਂ ਕਿ ਤੁਸੀਂ ਦੇਖਿਆ ਬਾਪੂ ਗਿਆਨ ਸਿੰਘ ਨੂੰ ਖੂਨ ਦੇ ਨਾਲ ਲੱਥਪੱਥ ਆਪਣੇ ਚਾਦਰੇ ਦੇ ਵਿੱਚ ਲਿਪਟ ਕੇ ਇੱਥੇ ਬਾਪੂ ਆਇਆ। ਸੁਰ ਸਿੰਘ ਵਾਲੇ ਤੋਂ ਧੰਨਵਾਦ ਆ ਵੀਰੇ ਹੁਣਾਂ ਦਾ, ਕਮਲਜੀਤ ਹੁਣਾਂ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਹੜੇ ਮਨੁੱਖਤਾ ਦੀ ਸੇਵਾ ਪਰਿਵਾਰ ਨਾਲ ਜੁੜੇ ਹੋਏ ਨੇ ਵੀਰ ਹੁਣੀ। ਜਦੋਂ ਵੀ ਕੋਈ ਉਸ ਇਲਾਕੇ 'ਚ ਕੋਈ ਸੇਵਾ ਮਿਲਦੀ ਹੈ, ਸਾਨੂੰ ਕੋਈ ਕਾਲ ਕਰਦਾ ਤਾਂ ਅਸੀਂ ਵੀਰੇ ਹੁਣਾਂ ਦੀ ਡਿਊਟੀ ਲਾਉਂਦੇ ਹਾਂ, ਜਾਂ ਵੀਰੇ ਹੁਣਾਂ ਨੂੰ ਪਤਾ ਲੱਗਦਾ ਤਾਂ ਇਹ ਸਾਡੇ ਨਾਲ ਸੰਪਰਕ ਕਰਦੇ ਨੇ। ਤੇ ਬਾਪੂ ਗਿਆਨ ਸਿੰਘ ਜੀ ਬਾਰੇ ਜਦੋਂ ਵੀਰੇ ਹੁਣਾਂ ਨੇ ਸਾਡੇ ਨਾਲ ਗੱਲ ਕੀਤੀ, ਬਾਪੂ ਜੀ ਦੇ ਹਾਲਾਤ ਦੇਖੇ, ਤਾਂ ਅਸੀਂ ਵੀਰੇ ਹੁਣਾਂ ਨੂੰ ਬੇਨਤੀ ਕੀਤੀ ਵੀ ਵੀਰੇ ਤੁਸੀਂ ਲੈ ਕੇ ਆ ਜਾਓ, ਬਾਪੂ ਜੀ ਦੀ ਹਾਲਤ ਮਾੜੀ ਆ, ਜੇ ਹੋਰ ਇੱਕ ਦੋ ਦਿਨ ਲੰਘੇ ਤਾਂ ਲੱਤਾਂ ਜਮਾਂ ਹੀ ਗਲ ਜਾਣੀਆਂ, ਕੀੜੇ ਪੈ ਗਏ ਆ ਬਿਲਕੁਲ ਹੀ। ਤੇ ਫਿਰ ਬਾਪੂ ਗਿਆਨ ਸਿੰਘ ਜੀ ਨੂੰ ਸੁਰ ਸਿੰਘ ਵਾਲੇ ਤੋਂ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਸੁਰ ਸਿੰਘ ਵਾਲਾ ਕਸਬਾ, ਉੱਥੋਂ ਲੈ ਕੇ ਬਾਈ ਹੁਣੀ supneya da ghar ਪਹੁੰਚੇ ਆ। ਤੇ ਬਾਪੂ ਗਿਆਨ ਸਿੰਘ ਵਰਗੇ ਜਦੋਂ ਬਜ਼ੁਰਗਾਂ ਦੇ ਕੀੜੇ ਕੱਢੀ ਦੇ ਲੱਤਾਂ ਬਾਹਾਂ ਚੋਂ ਤਾਂ ਬੜਾ ਦੁੱਖ ਲੱਗਦਾ। ਬਾਈ ਇਹ ਲਵਾਰਸੀ ਆ?
ਹਾਂਜੀ।
ਹਾਂਜੀ।
ਕੋਈ ਨਹੀਂ ਬਾਈ ਇਹਦਾ ਲਵਾਰਸ ਆ ਇਹ?
ਹਾਂਜੀ ਨਹੀਂ ਕੋਈ। ਹਾਂ, ਨਹੀਂ ਕੋਈ।
ਇੱਦਾਂ ਹਾਂਜੀ ਲਵਾ।
ਪਰਿਵਾਰ ਦੇ ਭਤੀਜੇ, ਭਰਾ ਸਾਰੇ
ਨਾ ਨਾ।
ਹੈਗੇ ਆ?
ਪਰਿਵਾਰ ਹੈ ਜੀ।
ਕਿੰਨੇ ਭਰਾ ਨੇ ਉੱਥੇ?
ਕਹਿੰਦੀ ਜੀ।
ਇਹ ਬਾਪੂ ਜੀ ਆਪ ਦੱਸ ਦੇਣਗੇ।
ਤਿੰਨ ਭਰਾ ਹੈਗੇ ਬਾਪੂ।
ਹਾਂਜੀ।
ਕੀ ਨਾਮ ਵੱਡੇ ਦਾ?
ਵੱਡਾ ਜੀ ਸਭ ਤੋਂ ਉਹ ਖਤਮ ਹੋ ਗਿਆ।
ਉਹਦਾ ਕੀ ਨਾਂ ਸੀ?
ਦੋਵੇਂ ਜੀ ਪਿਆਰਾ ਹੋ।
ਪਿਆਰਾ ਸਿੰਘ ਦੇ ਕਿੰਨੇ ਮੁੰਡੇ ਆ?
ਦੋ ਲੜਕੇ ਦੋ ਕੁੜੀਆਂ।
ਓਕੇ, ਉੱਥੇ ਹੀ ਰਹਿੰਦੇ ਸੁਰ ਸਿੰਘ ਵਾਲੇ ਹੀ?
ਬਾਹਰ ਬਹਿ ਗਏ ਇੱਥੋਂ, ਦੋ ਕੁ ਕਿੱਲੇ ਆ ਪਿੰਡੋਂ।
ਆ ਜਾਣੀ ਕਿ ਪਿੰਡ 'ਚ ਹੀ ਰਹਿੰਦੇ ਉੱਥੇ ਹੀ?
ਹਾਂਜੀ, ਬਾਹਰ।
ਅੱਛਾ, ਤੇ ਦੂਜਾ ਉਦੋਂ ਛੋਟਾ ਪਿਆਰਾ ਸਿੰਘ ਤੋਂ?
ਗੁਰਨਾਮ ਸਿੰਘ ਉਹ ਇੱਥੇ ਰਹਿੰਦਾ ਆਪਣੇ ਲਾਗੇ ਹੀ ਇੱਥੇ।
ਅੱਛਾ, ਪਿੰਡ ਹੀ ਸੁਰ ਸਿੰਘ ਵਾਲੇ ਹੀ।
ਹਾਂਜੀ।
ਉਹਦੇ ਕਿੰਨੇ ਜਵਾਕ ਆ?
ਉਹਦੇ ਦੋ ਮੁੰਡੇ ਦੋ ਕੁੜੀਆਂ।
ਤੇ ਉਹ ਵੀ ਆਪ ਵੀ ਹੈਗਾ ਉੱਥੇ ਨਾ?
ਹਾਂਜੀ।
ਤੇ ਉਸ ਤੋਂ ਛੋਟਾ?
ਉਹ ਤਾਂ ਛੋਟਾ ਮੈਂ।
ਅੱਛਾ, ਤੁਸੀਂ ਹੋ। ਤੁਹਾਡਾ ਨਾਂ ਹੈਗਾ ਗਿਆਨ ਸਿੰਘ।
ਹਾਂਜੀ।
ਇੱਕ ਪਿਆਰਾ ਸਿੰਘ, ਗੁਰਨਾਮ ਸਿੰਘ, ਗਿਆਨ ਸਿੰਘ ਤੇ ਉਸ ਤੋਂ ਛੋਟਾ
ਛਿੰਦਾ ਸਿੰਘ।
ਛਿੰਦਾ ਸਿੰਘ। ਉਹਦੇ ਕਿੰਨੇ ਜਵਾਕ ਆ?
ਦੋ ਜੀ।
ਠੀਕ ਆ, ਉਹ ਵੀ ਉੱਥੇ ਹੀ ਰਹਿੰਦਾ?
ਉਹ ਬਾਹਰ ਰਹਿੰਦਾ ਪੈਲੀਆਂ 'ਚ।
ਉਹ ਵੀ ਪੈਲੀਆਂ 'ਚ ਰਹਿੰਦਾ ਬਾਹਰ।
ਹਾਂਜੀ।
ਯਾਨੀ ਕਿ ਤਿੰਨ ਭਰਾ ਬਾਪੂ ਦੇ ਪਿੰਡ 'ਚ ਹੀ ਰਹਿੰਦੇ ਆ, ਭਤੀਜੇ ਵੀ 6 ਆ, ਦੋਨਾਂ ਤਿੰਨਾਂ ਦੇ ਦੋ ਦੋ ਬੱਚੇ ਆਗਾ। ਤੇ ਚਾਰ ਭਰਾਵਾਂ 'ਚੋਂ ਇਕੱਲਾ ਹੀ ਛੜਾ ਸੀ, ਇਹਨੇ ਵਿਆਹ ਨਹੀਂ ਸੀ ਕਰਾਇਆ। ਪਰ ਛੜੇ ਅੱਜ ਕੱਲ ਲਵਾਰਸ ਆ। ਐ ਨਹੀਂ ਅਸੀਂ ਕਹਿੰਦੇ ਸਾਰੇ ਹੀ, ਕੋਈ ਹੋਣਾ 100 ਚੋਂ ਦੋ ਚਾਰ ਜਿਹੜੇ ਛੜਿਆਂ ਦੀ ਬਾਪੂਆਂ ਦੀ ਪੂਰੀ ਕਦਰ ਕਰਦੇ ਆ, ਸਾਂਭਦੇ ਆ ਜ਼ਮੀਨਾਂ ਜਾਇਦਾਦਾਂ ਵੀ ਉਹਨਾਂ ਦੀਆਂ, ਪਰ ਜ਼ਿਆਦਾਤਰ ਛੜੇ ਲਵਾਰਸ ਆ। ਚਲੋ ਪਿੰਡ ਵਾਲੇ ਕਹਿ ਰਹੇ ਜਾਂ ਲੋਕ ਕਹਿ ਰਹੇ ਆ, ਠੀਕ ਆ, ਭਤੀਜਾ ਵੀ ਕਹਿ ਰਿਹਾ ਵੀ ਇਹ ਲਵਾਰਸ ਹੈ, ਇਹਦਾ ਕੋਈ ਨਹੀਂ ਹੈਗਾ। ਅਸੀਂ ਬਾਈ ਨੂੰ ਮਾੜਾ ਨਹੀਂ ਕਹਿੰਦੇ, ਬਾਈ ਨੇ ਜਿੰਨੀ ਕੁ ਹੋ ਸਕੀ, ਬਾਈ ਕਹਿੰਦਾ ਮੈਂ ਮਦਦ ਵੀ ਕੀਤੀ, ਮੇਰੀ ਤਾਂ ਆਪ ਘਰ ਵਾਲੀ ਬਿਮਾਰ ਆ, ਵੀ ਮੈਂ ਜਿੰਨਾ ਕਰ ਸਕਦਾ ਮੈਂ ਕੀਤਾ।
ਮਾਤਾ ਵੀ ਨਹੀਂ ਠੀਕ।
ਮਾਤਾ ਵੀ ਨਹੀਂ ਠੀਕ?
ਨਹੀਂ।
ਮਾਤਾ ਵੀ ਨਹੀਂ ਠੀਕ ਬਾਈ ਕਹਿੰਦਾ ਮੇਰੀ। ਪਰ ਬਾਕੀ ਵੀ 6 ਜਾਣੇ ਉੱਥੇ ਰਹਿੰਦੇ ਆ ਤੇ 6 ਭਤੀਜੇ ਨੇ ਬਾਪੂ ਦੇ ਤੇ 2 ਭਰਾ ਨੇ ਜਿਹੜੇ ਜਿਉਂਦੇ ਨੇ, 8 ਜਾਣੇ ਉਸੇ ਪਿੰਡ 'ਚ ਰਹਿੰਦੇ ਆ ਜਿੱਥੋਂ ਬਾਪੂ ਨੂੰ ਲਵਾਰਸ ਕਹਿ ਕੇ ਚੱਕ ਕੇ ਲੈ ਕੇ ਆਏ ਨੇ ਬਾਈ ਹੁਣੀ। ਫਿਰ ਕਈ ਬੰਦੇ ਨਾਰਾਜ਼ ਹੁੰਦੇ, ਸ਼ਾਇਦ ਕਮਲਜੀਤ ਬਾਈ ਹੁਣਾਂ ਨਾਲ ਵੀ ਨਾਰਾਜ਼ ਹੋਣਗੇ ਕਈ, ਵੀ ਸਾਡੀ ਬੇਇੱਜ਼ਤੀ ਕਰਾਤੀ, ਸਾਡੀ ਮਿੱਟੀ ਪਟਾਤੀ। ਭੈਣੋ ਭਰਾਵੋ, ਤੁਸੀਂ ਵੀ ਬਜ਼ੁਰਗ ਹੋਣਾ, ਤੁਹਾਡੇ ਨਾਲ ਵੀ ਕਦੇ ਹਾਲਾਤ ਇਦਾਂ ਦੇ ਬਣ ਸਕਦੇ ਆ।
ਇੰਨਾ ਵੀ ਮਾਣ ਨਾ ਕਰੋ। ਜੇ ਬਾਪੂ ਨੇ ਵਿਆਹ ਨਹੀਂ ਕਰਾਇਆ, ਚਲੋ ਜੇ ਬਾਪੂ ਨੇ ਜ਼ਮੀਨ ਵੀ ਵੇਚ ਲਈ, ਮੰਨ ਲਓ ਕਿਸੇ ਨੂੰ ਖਵਾਤੀ, ਤੁਹਾਨੂੰ ਨਹੀਂ ਦਿੱਤੀ, ਫਿਰ ਕਿਹੜਾ ਬਾਈ ਰਿਸ਼ਤਾ ਖਤਮ ਹੋ ਗਿਆ ਤੁਹਾਡਾ? ਫਿਰ ਕਿਹੜਾ ਇਹਦਾ ਖੂਨ ਦਾ ਰੰਗ ਬਦਲ ਗਿਆ? ਫਿਰ ਕਿਹੜਾ ਬਾਪੂ ਨੇ ਨਾਜਰ ਸਿੰਘ ਜਿਹੜਾ ਪਿੱਛੇ ਲੱਗਿਆ ਸੀ ਜਾਂ ਤੁਹਾਡੇ ਮਗਰ ਜਿਹੜਾ ਨਾਜਰ ਸਿੰਘ ਲੱਗਿਆ ਤੇ ਉਹ ਤੁਸੀਂ ਮਿਟਾਤਾ। ਹੁਣ ਪੁੱਤ ਤਾਂ ਨਾਜਰ ਦੇ ਹੀ ਹੋ ਨਾ ਚਾਰੇ, ਸਨ ਆਫ ਤਾਂ ਨਾਜਰ ਸਿੰਘ ਹੀ ਆ ਤੁਹਾਡੇ ਪਿੱਛੇ। ਜੇ ਇਹਨੇ ਜ਼ਮੀਨ ਵੇਚ ਕੇ ਖਾ ਲਈ ਜਾਂ ਖਵਾਤੀ ਕਿਸੇ ਨੂੰ, ਇਹ ਗੁਨਾਹ ਕਰ ਲਿਆ ਨੇ। ਹੁਣ ਬੁਢਾਪੇ 'ਚ ਜਿਹੜੀ ਇਹਨੂੰ ਜ਼ਰੂਰਤ ਸੀ, ਜਿਹੜੀ ਇਹਦੀ ਹਾਲਤ ਸੀ ਬਾਈ, ਉੱਥੇ ਤਾਂ ਯਾਰ ਤਰਸ ਖਾਂਦੇ ਤੁਸੀਂ ਬਾਈ ਯਾਰ।
ਆ ਗਲਾਸ ਲੈ ਲੈ।
ਅਸੀਂ ਭਾਈ
ਚਲ।
ਕਨ੍ਹਈਆ ਜੀ ਦੇ ਵਾਰਸ ਕਹਾਉਂਦੇ ਆ ਤੇ ਪਰ ਅਸੀਂ ਵਾਰਸ ਬਣਦੇ ਜਾ ਰਹੇ ਆ ਮੱਸੇ ਰੰਗੜ ਹੋਣਾਂ ਦੇ, ਸੂਬਾ ਸਰਹੰਦ ਦੇ ਵਾਰਸ ਕਹਾਉਂਦੇ ਹਾਂ ਅਸੀਂ ਭਗਤ ਪੂਰਨ ਸਿੰਘ ਦੇ, ਪਰ ਅਸੀਂ ਵਾਰਸ ਬਣਦੇ ਜਾ ਰਹੇ ਆ ਅਹਿਮਦ ਸ਼ਾਹ ਅਬਦਾਲੀ ਹੋਣਾਂ ਦੇ।
ਬੜੀ ਮਿਹਰਬਾਨੀ ਤੇਰੇ ਬੱਚੇ ਦੀ।
ਕੀ ਹਾਲ ਆ ਯਾਰ ਬਾਈ।
ਉਹ
ਅਸੀਂ ਹੁਣ ਸੰਗਤ ਨੂੰ, ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਆ। ਹੁਣ ਅਸੀਂ ਬਾਹਰ ਜਾ ਕੇ ਆਏ ਆ, ਉੱਥੇ ਵੀ ਬਾਹਰ ਇਹੀ ਬੇਨਤੀ ਕੀਤੀ ਆ ਲੋਕਾਂ ਨੂੰ ਵੀ ਤੁਸੀਂ ਸੰਸਥਾਵਾਂ ਨੂੰ ਪੈਸੇ ਦੇਣ ਦੀ ਬਜਾਏ ਯਾਰ ਤੁਸੀਂ ਆਪਣੇ ਪਿੰਡ ਸਾਂਭੋ।
ਹਾਂ।
ਤੁਸੀਂ ਸੰਸਥਾਵਾਂ ਵੱਡੀਆਂ ਕਰੀ ਜਾਂਦੇ ਹੋ, ਡੋਨੇਸ਼ਨ ਦੇਈ ਜਾਂਦੇ ਹੋ। ਸਾਡੀ ਵੀ 6 ਮੰਜ਼ਲੀ ਬਿਲਡਿੰਗ ਬਣ ਗਈ, ਅੱਜ 1000 ਦੇ ਕਰੀਬ ਮੈਂਬਰ ਅਸੀਂ ਇੱਥੇ ਰਹਿ ਰਹੇ ਹਾਂ। ਬਾਪੂ ਜੀ ਵੀ ਅੱਜ ਹੋਰ ਇੱਕ ਸਾਡੇ ਪਰਿਵਾਰ 'ਚ ਸ਼ਾਮਲ ਹੋ ਗਏ, ਹੋ ਸਕਦਾ ਇੱਕ ਦਿਨ 10,000 ਵੀ ਹੋ ਜਾਵੇ। ਪਰ ਫੇਰ ਕੀ ਬਾਪੂ ਗਿਆਨ ਸਿੰਘ ਵਰਗੇ ਲੋਕ ਲਵਾਰਸ ਨਹੀਂ ਹੋਣਗੇ? ਫਿਰ ਕੀ ਉਹਨਾਂ ਨੂੰ ਕੋਈ ਲਵਾਰਸ ਨਹੀਂ ਕਹੂਗਾ? ਫਿਰ ਕੀ ਸਾਰਾ ਪੰਜਾਬ ਲੋੜਵੰਦਾਂ ਤੋਂ ਮੁਕਤ ਹੋ ਜਾਊਗਾ? ਬਈ ਯਾਰ ਤੁਸੀਂ ਵੀ ਤਾਂ ਸਾਂਭੋ ਆਪਣੇ ਪਿੰਡ ਨੂੰ। ਹੁਣ ਸੁਰ ਸਿੰਘ ਵਾਲੇ ਪਿੰਡ ਦੀ ਅਸੀਂ ਇਹ ਵੀਡੀਓ ਸ਼ੇਅਰ ਕਰਾਂਗੇ। ਸੁਰ ਸਿੰਘ ਵਾਲੇ ਪਿੰਡ ਦੇ ਕਿੰਨੇ ਬਾਈ ਹੋਣਗੇ ਜਿਹੜੇ ਬਾਹਰ ਕੈਨੇਡਾ, ਅਮਰੀਕਾ, ਚੰਗੀਆਂ ਜਾਇਦਾਦਾਂ ਵਾਲੇ, ਚੰਗੇ ਨਾਮ, ਚੰਗੇ ਅਹੁਦਿਆਂ ਵਾਲੇ ਲੋਕ ਹੋਣਗੇ। ਤੇ ਬਾਈ ਉਹ ਬਾਪੂ ਦੀਆਂ ਕਮੀਆਂ ਹੀ ਦੇਖਣਗੇ ਵੀ ਯਾਰ ਇਹ ਤਾਂ ਉਹ ਆ, ਇਹ ਤਾਂ ਗਾਲਾਂ ਕੱਢਦਾ, ਇਹਨੂੰ ਤਾਂ ਜਿੰਨੇ ਮਰਜ਼ੀ ਦੇ ਦਿਓ, ਇਹਨੇ ਇਲਾਜ ਨਹੀਂ ਕਰਾਉਣਾ, ਇਹ ਤਾਂ ਕਮਲਾ ਵਾ। ਤੇ ਬਾਈ ਕੀੜੇ ਪੈ ਗਏ ਯਾਰ ਦੋਨੇ ਲੱਤਾਂ 'ਚ, ਔਰ ਕੌਲੀ ਭਰ ਗਈ ਕੀੜਿਆਂ ਦੀ ਬਾਈ ਯਾਰ, ਤੇ ਹਜੇ ਵੀ ਕੀੜੇ ਆ। ਤੇ ਯਾਰ ਜਿਹੜੇ ਪਿੰਡ ਚੋਂ ਲਵਾਰਸ ਕਹਿ ਕੇ ਚੱਕ ਕੇ ਲੈ ਕੇ ਆਏ ਬਾਈ ਹੁਣੀ, ਉਸ ਪਿੰਡ 'ਚ ਦੋ ਸਕੇ ਭਰਾ ਨੇ, ਇੱਕ ਵੱਡਾ ਇੱਕ ਛੋਟਾ, ਤੇ 6 ਭਤੀਜੇ ਨੇ ਬਾਈ। ਚਲੋ ਬਾਕੀ ਭਤੀਜੀਆਂ ਵੀ ਚਲੋ ਵਿਆਹੀਆਂ ਗਈਆਂ, 6 ਭਤੀਜੇ ਤੇ 2 ਭਰਾ ਉਸ ਪਿੰਡ 'ਚ ਰਹਿ ਰਹੇ ਆ। ਇਹ ਬੰਦਾ ਲਵਾਰਸ ਆ।
ਤੇ ਇਹਦੀ 4 4.5 ਕਿੱਲੇ ਜ਼ਮੀਨ ਸੀ ਜਿਹੜੀ ਉਹ ਵੇਚਤੀ, ਇਹਨੇ ਖਾ ਲਈ ਜਾਂ ਕੁਝ ਹੋਰ ਬੰਦਿਆਂ ਦੇ ਨਾਮ ਵੀ ਲੈ ਰਿਹਾ, ਬਾਪੂ ਵੀ ਲੈ ਰਿਹਾ, ਉਹਦਾ ਭਤੀਜਾ ਵੀ ਲੈ ਰਿਹਾ, ਉਹਨਾਂ ਨੇ ਖਾ ਲਈ। ਬਾਪੂ ਦਾ ਘਰ ਵੀ ਸੀਗਾ। ਬਾਪੂ ਤੇਰਾ ਘਰ ਕਿੱਥੇ ਆ?
ਇੱਥੇ ਹੀ ਪੈਣੀ ਆ, ਇੱਥੇ ਜੀ।
ਕਿਹੜੇ ਪਿੰਡ? ਸੁਰ ਸਿੰਘ ਵਾਲੇ। ਠੀਕ ਆ। ਕਿੰਨੇ ਮਰਲਿਆਂ ਦਾ
ਹਵੇਲੀ ਅੱਡ ਤੇ ਘਰ ਅੱਡ।
ਆ? ਕਿੰਨੀ ਜਗ੍ਹਾ ਹੋਊ?
16 ਮਰਲੇ।
16 ਮਰਲੇ ਆ। ਹੈਗੀ ਆ ਹੁਣ ਕਿ ਵੇਚਤਾ?
ਇਹਨਾਂ ਵੇਚੀ ਮੇਰੇ ਮਗਰ।
ਤੇ ਤੂੰ ਮਗਰੋਂ ਵੇਚਤੀ ਇਹਨਾਂ ਨੇ। ਤੈਨੂੰ ਪੈਸੇ ਮਿਲੇ? ਹੁਣ ਇਹ ਸੱਚ ਆ ਕਿ ਝੂਠ ਆ, ਅਸੀਂ ਇੱਕ ਪਾਸਾ ਹੀ ਸੁਣ ਰਹੇ ਆ ਬਾਪੂ ਦਾ, ਅਸੀਂ ਦੂਜਾ ਪਾਸਾ ਤਾਂ ਸੁਣਿਆ ਨਹੀਂ। ਬਾਕੀ ਸਹੀ ਕਹਿੰਦਾ ਬਾਈ ਇਹ ਗੱਲ, ਵੇਚਤਾ ਘਰ ਉਹ?
ਨਹੀਂ, 16 ਮਰਲੇ ਕਹਿੰਦਾ ਉਹ ਹਵੇਲੀ ਜਿਹੜੀ ਉਹਦੇ ਵਿੱਚ ਮੈਂ ਰਹਿ ਰਿਹਾ, ਜਿਹੜਾ ਇਹਦਾ ਕੋਲ 8 ਮਰਲੇ ਥਾਂ ਸੀ ਨਾ, ਉਹ ਇਹਨੇ ਉਹ ਵੇਚਤਾ ਸਾਰਾ ਤੇ ਜਿਹੜੇ ਦੂਜੇ ਸਾਰੇ ਪੈਸੇ ਲੈ ਲਏ ਤੇ ਦਿੱਤਾ ਕੁਛ ਨਹੀਂ ਕਿਸੇ। ਇਹ ਨਹੀਂ, ਉਹ ਥਾਂ 2009 ਦੇ ਵਿੱਚ ਮੇਰੇ ਨਾਂ ਇਹਨੇ ਕੀਤਾ।
ਇਹਨੇ ਵੇਚਿਆ ਕਿ ਉਹਨਾਂ ਨੇ ਵੇਚਿਆ? ਇਹਨੇ ਤੁਹਾਨੂੰ ਦਿੱਤਾ ਸੀ ਨਾ, ਜਿਹੜੇ ਤੁਸੀਂ ਰਹਿ ਰਹੇ ਹੋ ਅੱਧੇ ਥਾਂ 'ਚ, ਅੱਧਾ ਥਾਂ ਵੇਚ ਕੇ ਦੂਜੇ ਭਰਾ ਖਾ ਗਏ।
ਹਾਂਜੀ ਹਾਂਜੀ, ਤੇ ਮੇਰੇ ਕੋਲ ਉਹ ਪੈਸੇ ਲੈ ਕੇ ਤੇ ਨਿਕਲ ਗਏ।
ਇਹਨੂੰ ਨਹੀਂ ਕੁਛ ਦਿੱਤਾ ਨਾ।
ਇਹ ਇੱਕ ਇੱਕ ਮਹੀਨਾ ਮੇਰੇ ਕੋਲ ਜਦੋਂ ਆਉਂਦਾ ਰਹਿੰਦਾ ਹੈ ਜੀ ਆਇਆਂ ਨੂੰ, ਆਪਾਂ ਕਦੇ ਕੋਈ ਮਸੇ ਆ 2-3 ਦਿਨ ਹੋ ਗਏ ਜ਼ਿਆਦਾ ਢਿੱਲਾ ਜਿਹਾ ਹੋ ਗਿਆ, ਇਹ ਤਾਂ ਗੱਲ ਹੋਈ। ਹਾਂਜੀ, ਉਹ ਕੋਈ ਨਹੀਂ ਦਿੱਤਾ ਜੀ।
ਤੈਨੂੰ ਬਾਈ ਇਹਨੇ ਆਪਦਾ ਥਾਂ ਦਿੱਤਾ ਯਾਰ, ਮੈਂ ਤੇ ਤੂੰ ਬਾਈ ਇਹਦਾ ਪੱਟੀਆਂ ਨਹੀਂ, ਇਲਾਜ ਨਹੀਂ ਕਰਾ ਸਕਿਆ ਯਾਰ ਬਾਈ।
ਹਾਂਜੀ ਹਾਂਜੀ। ਨਹੀਂ, ਪੱਟੀਆਂ ਤਾਂ ਮੈਂ ਕਰਾਈਆਂ ਇਹਦੇ ਤੇ, ਪਰ ਉਹ ਗੱਲ ਨਹੀਂ ਹੋਈ।
ਨਹੀਂ ਯਾਰ, ਜੇ ਪੱਟੀਆਂ ਹੋਈਆਂ ਹੁੰਦੀਆਂ ਵੀਰੇ ਆ ਕੀੜੇ ਪੈਣਾ ਹੀ ਨਹੀਂ ਸੀ ਬਾਈ ਯਾਰ।
ਨਹੀਂ, ਟੀਕੇ ਤਾਂ ਮੈਂ ਲਵਾਏ ਇਹਦੇ ਤੇ ਦਵਾਈ ਨਹੀਂ ਇਹ ਖਾਂਦਾ, ਤੇ ਇੱਕ ਥੱਲੇ ਮੰਜੇ ਤੇ ਇਹਨੂੰ ਮੰਜਾ ਹੁਣ ਜਦੋਂ ਦਾ ਤੁਸੀਂ ਬੈੱਡ ਦਿੱਤਾ ਜੇ ਤੇ ਮੰਜੇ ਤੇ ਬਹਿੰਦਾ ਨਹੀਂ, ਥੱਲੇ ਲੇਟਦਾ।
ਕੀ ਕਹੀਏ ਬਸ ਹੁਣ, ਇਹ ਤਾਂ ਉਹ ਗੱਲ ਆ ਵੀ ਕਹਾਵਤ ਹੁੰਦੀ ਸੀ ਇੱਕ, ਛੋਟੇ ਹੁੰਦੇ ਸਾਡੀ ਨਾਨੀ ਸੁਣਾਉਂਦੀ ਹੁੰਦੀ ਸੀ ਵੀ ਮੈਂ ਨਹੀਂ ਤੇਰੇ ਬਸਣਾ, ਤੇਰੀ ਰੋਟੀ ਖਾਂਦੇ ਦੀ ਦਾੜੀ ਹਿੱਲਦੀ ਆ।
ਨਾ ਬਾਬਾ ਜੀ ਕੋਈ ਨਾਲ ਨਹੀਂ, ਦੂਜਾ ਕੋਈ ਨਾਲ ਨਹੀਂ ਤੁਰਿਆ।
ਇਦਾਂ ਦੇ ਨੁਕਸ ਆ ਭਾਈ ਬਾਪੂ ਚ। ਬਜ਼ੁਰਗ ਬੱਚਿਆਂ ਵਰਗੇ ਹੋ ਜਾਂਦੇ ਯਾਰ। ਚਲੋ ਜੋ ਭਾਵੇ ਕਰਤਾਰ ਨੂੰ, ਇਹਨਾਂ ਦਾ ਤਾਂ ਨਹੀਂ ਸੀ, ਸਾਡਾ ਪਿਓ ਆ ਇਹ। ਸੁਰ ਸਿੰਘ ਵਾਲੇ ਪਿੰਡ 'ਚ ਲਵਾਰਸ ਸੀ, ਪਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਦੇ ਵਿੱਚ ਪਿੰਡ ਹਸਨਪੁਰ 'ਚ ਬਾਪੂ ਸਾਡਾ ਆਪਣਾ ਵਾ, ਅਸੀਂ ਇਹਦੇ ਪੁੱਤ ਆ। ਅਸੀਂ ਅਰਦਾਸ ਕਰਿਓ ਅਸੀਂ ਬਾਪੂ ਦੇ ਪੁੱਤ ਬਣ ਸਕੀਏ, ਬਾਪੂ ਸਾਡਾ ਬਾਪੂ ਬਣ ਸਕੇ, ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ। ਇਸ ਵੀਡੀਓ ਨੂੰ ਦੇਖ ਕੇ ਹੋਰ ਕੋਈ ਲੋਕ, ਹੋਰ ਕੋਈ ਭੈਣ ਭਰਾ ਸਿਆਣੇ ਹੋਣ, ਉਹ ਆਪਣੀ ਜ਼ਿੰਮੇਵਾਰੀ ਸਾਂਭਣ, ਉਹ ਇਹਨਾਂ ਹਾਲਾਤਾਂ ਦੇ ਵਿੱਚ ਆਪਣਿਆਂ ਨੂੰ ਨਾ ਛੱਡਣ ਜਿਹੜੇ ਹਾਲਾਤਾਂ ਦੇ ਵਿੱਚ ਬਾਪੂ ਦਿਆਂ ਨੇ ਬਾਪੂ ਨੂੰ ਛੱਡਤਾ।
ਧੰਨਵਾਦ ਬਾਈ ਕਮਲਜੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਕਮਲਜੀਤ ਬਾਈ ਖੁਦ ਆਪ ਬਹੁਤ ਤਕਲੀਫ ਚੋਂ ਨਿਕਲ ਰਿਹਾ, ਬੇਟਾ ਇਹਨਾਂ ਦਾ ਬਿਮਾਰ ਸੀ। ਅਰਦਾਸ ਕਰਿਓ ਸਾਡੇ ਭਤੀਜ ਵਾਸਤੇ ਵੀ, waheguru ਉਹਨੂੰ ਤੰਦਰੁਸਤੀ ਬਖਸ਼ੇ। ਐਸੀ ਪ੍ਰੋਬਲਮ ਆਈ, ਬਾਡੀ ਪੂਰੀ ਖੜ ਗਈ ਸੀ ਉਹਦੀ, ਹੁਣ ਥੋੜਾ ਥੋੜਾ ਤੁਰਨ ਲੱਗਿਆ, ਹੁਣ ਉਹਦੀਆਂ ਥੈਰੇਪੀਜ਼ ਵਗੈਰਾ ਹੋ ਰਹੀਆਂ। ਨੌਜਵਾਨ ਯੰਗ ਬੱਚਾ, ਪਰ ਫਿਰ ਵੀ ਬਾਈ ਆਪਣੀ ਸੇਵਾ ਨਿਭਾ ਰਿਹਾ, ਫਿਰ ਵੀ ਬਾਈ ਆਪਣਾ ਫਰਜ਼ ਨਿਭਾ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ, ਧੰਨਵਾਦ। ਬਾਪੂ ਫਿਕਰ ਨਹੀਂ ਕਰਨਾ, ਅਸੀਂ ਵੀ ਤੇਰੇ ਪੁੱਤ ਹਾਂ, ਠੀਕ ਆ? ਤੇਰਾ ਵਿਆਹ ਨਹੀਂ ਸੀ ਕਰਾਇਆ, ਕੋਈ ਗੱਲ ਨਹੀਂ, ਅਸੀਂ ਤੇਰੇ ਪੁੱਤ ਹਾਂ ਬਾਪੂ, ਠੀਕ ਆ? ਹਾਂ, ਸਾਨੂੰ ਕੁਝ ਨਹੀਂ ਚਾਹੀਦਾ, ਨਾ ਕੋਈ ਜ਼ਮੀਨ, ਨਾ ਘਰ, ਨਾ ਕੁਝ ਹੋਰ, ਬਸ ਤੇਰੀ ਸੇਵਾ ਚਾਹੀਦੀ ਹੈ ਬਾਪੂ, ਠੀਕ ਆ?